ਹਾਲ ਆ ਬਈ, ਠੀਕ ਠਾਕ ਹੋ ਸਾਰੇ? ਮੈਂ ਨਾ ਬਹੁਤ ਯਾਰ ਬਹੁਤ ਯਾਰ ਪਾਗਲ ਹੁੰਨਾ ਵਲੌਗਰਾਂ ਵੱਲ ਦੇਖ ਦੇਖ ਕੇ, ਕਿਉਂਕਿ ਨਾ ਮੈਨੂੰ ਲਗਾਤਾਰ ਵੇਖਣੀਆਂ ਪੈਂਦੀਆਂ ਇਹਨਾਂ ਦੀਆਂ ਵੀਡੀਓ। ਮੈਨੂੰ ਐਂ ਹੁੰਦਾ ਕੋਈ ਗਲਤ ਨਾ ਬੋਲਿਆ ਬਾਲਿਆ ਜਾਵੇ ਇਹਨਾਂ ਬਾਰੇ ਹਨਾ, ਪਰ ਇਹਨਾਂ ਬਾਰੇ ਜਿੰਨਾ ਬੋਲਿਆ ਜਾਵੇ ਉਨਾ ਘੱਟ ਆ। ਅੱਜ ਆਪਾਂ ਕੰਪੀਟੀਸ਼ਨ ਲੈ ਕੇ ਆਏ ਆ ਜਾਨਵੀ ਛਿਆਟੇ ਵਾਲੀ ਜਾਨਵੀ, ਇਹਦੀ ਇੱਕ ਰਮਨ ਆਹ ਵਾਲੀ, ਇਹ ਵੀ ਵਲੌਗਰ ਆ, ਜਾਨਵੀ ਵਲੌਗਰ ਹੈ। ਦੋਨੇ ਜਣੀਆਂ ਜ਼ੋਰ ਲਾਉਂਦੀਆਂ ਆ ਲੋਕਾਂ ਨੂੰ ਹਸਾਉਣ ਤੇ, ਬਹੁਤ ਵਧੀਆ ਕੰਮ ਕਰਦੀਆਂ ਆ। ਪਰ ਜਾਨਵੀ ਜੈਨੂਅਨ ਆ ਬਈ, ਜਾਨਵੀ ਦੀਆਂ ਗੱਲਾਂ ਤੋਂ ਹਾਸਾ ਆਉਂਦਾ। ਜਾਨਵੀ ਦੀ ਜਦੋਂ ਫੋਟੋ ਆਈਡੀ ਆ ਜਾਂਦੀ ਆ ਸਾਹਮਣੇ ਤਾਂ ਲੋਕਾਂ ਨੂੰ ਹਾਸਾ ਆਉਂਦਾ ਵੀ ਹਨਾ ਇਹ ਕਮਲ ਮਾਰੂਗੀ। ਪਰ ਇਹ ਜਿਹੜੀ ਆ ਰਮਨ ਆ ਬਈ, ਇੰਨੀ ਇਰੀਟੇਟ ਕਰਦੀ ਆ ਨਾ, ਤੁਸੀਂ ਹਿਸਾਬ ਲਾਓ। ਵੀਡੀਓ ਦੇ ਮਗਰ ਹਾਸੇ ਵਾਲੇ ਮੀਮਸ ਵੀ ਲੱਗੇ ਹੁੰਦੇ ਆ ਨਾ, ਮਗਰੋਂ ਖੀ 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 ਕਰਦੇ ਆ, ਉਹਨਾਂ ਨੂੰ ਵੇਖ ਕੇ ਵੀ ਗੁੱਸਾ ਚੜਦਾ ਆ। ਇਹਨਾਂ ਦਾ ਵਿਆਹ ਹੋਇਆ ਥੋੜਾ ਕੁ ਟਾਈਮ ਹੋਇਆ, ਘਰ ਵਾਲੇ ਜਿਹੜੇ ਹੁੰਦੇ ਉਹ ਮਾੜੇ ਕੰਮਾਂ ਤੋਂ ਹਨਾ ਰੋਕਦੇ ਹੁੰਦੇ ਆ ਵੀ ਤੂੰ ਬਾਹਰ ਅੰਦਰ ਨਹੀਂ ਜਾਣਾ, ਤੂੰ ਚੁੰਨੀ ਲੈ ਕੇ ਰੱਖ, ਇਹੋ ਜਿਹਾ ਕੁਝ ਪਿੰਡਾਂ 'ਚ। ਤੇ ਇਹ ਇਹਨਾਂ ਦੇ ਜਿਹੜੇ ਘਰ ਵਾਲੇ ਮੇਰੇ ਸਾਲੇ, ਜਿਨ੍ਹਾਂ ਨੂੰ ਕੋਈ ਜਾਣਦਾ ਵੀ ਨਹੀਂ ਹੁੰਦਾ ਸੀ, ਤੇ ਇਹੋ ਜਿਹੀਆਂ ਨੇ ਆ ਕੇ ਵਲੌਗਰਾਂ ਨੇ ਤੇ ਨਾਲ ਉਹਨਾਂ ਨੂੰ ਵੀ ਲਾ ਲਿਆ, ਤੇ ਉਹ ਵੀ ਮਗਰੇ ਹੁਣ ਉਸੇ ਕੰਮ ਤੇ ਉਹ ਕੈਮਰਾਮੈਨ ਬਣ ਗਏ ਇਹਨਾਂ ਦੇ ਪੱਕੇ। ਜਿੰਨੀਆਂ ਵੀ ਇਹ ਕਪਲ ਵਲੌਗਿੰਗ ਕਰਦੇ ਆ ਤੁਸੀਂ ਦੇਖ ਲਓ, ਬੰਦੇ ਨਹੀਂ ਸਾਹਮਣੇ ਆਉਂਦੇ, ਕੁੜੀਆਂ ਹੀ ਹੁੰਦੀਆਂ ਆ ਇਹਨਾਂ ਦੀਆਂ, ਉਹਨਾਂ ਦੇ ਸਿਰ ਤੋਂ ਹੀ ਚੱਲੀ ਜਾਂਦਾ ਰਹਿੰਦਾ ਇਹ। ਤੁਸੀਂ ਜੇ ਆਪ ਇਹ ਬੰਦੇ ਲੱਗ ਜਾਣ ਨਾ ਵਲੌਗਿੰਗ ਕਰਨਾ ਤਾਂ ਇਹਨਾਂ ਨੂੰ ਲੋਕ ਗਾਲਾਂ ਕੱਢਣ, ਸਾਰੇ ਵਲੌਗ ਵੱਜ ਜਾਣ ਹੱਥ ਨੂੰ। ਬਾਹਲਾ ਬੋਰ ਨਹੀਂ ਕਰਦੇ, ਕਿਉਂਕਿ ਬੋਰ ਤੁਹਾਨੂੰ ਮੈਂ ਅੱਗੇ ਕਰੂੰਗਾ, ਉਹਦੇ ਨਾਲ ਇਹਦੀਆਂ ਗੱਲਾਂ ਤੋਂ ਗੁੱਸਾ ਚੜਾਉਂਗਾ ਅੱਜ ਤੁਹਾਨੂੰ ਵੀ ਚੜੇ ਨਾਲ ਪਤਾ ਲੱਗੇ ਬਈ ਇਹ ਕੀ ਕੁਛ ਕਰਦੇ ਰਹਿੰਦੇ। ਇਹਦੀ ਵੀਡੀਓ ਵੇਖੋ ਪਹਿਲਾਂ।
ਰੱਬ ਰਾਜ ਛੱਲੀਆਂ ਜਿਹੀਆਂ ਬੜੀਆਂ ਲੱਗੀਆਂ, ਖਵਾ ਹੀ ਦੋ ਯਾਰ।
ਉਹ ਨਹੀਂ ਯਾਰ, ਚੁੱਪ ਕਰਕੇ ਬਹਿ ਜਾ, ਠੀਕ ਆ? ਅੱਗੇ ਤੂੰ ਬੰਦ ਖਾਦਾ, ਹੁਣੇ ਤੂੰ ਬੰਦ ਖਾਦਾ, ਘਰੋਂ ਨਿਕਲਦੇ ਤੇਰੇ ਮੈਨੂੰ ਕਦੇ ਬੰਦ ਖਵਾ ਦੇ, ਕਦੇ ਉਹ ਖਵਾ ਦੇ, ਕਦੇ ਛੱਲੀ ਖਵਾ ਦੇ।
ਯਾਰ ਇੰਨੇ ਘੰਟੇ ਦਾ ਰਾਹ, ਬੰਦੇ ਨੂੰ ਭੁੱਖ ਲੱਗਦੀ ਆ।
ਬਹਿ ਜਾ ਆਰਾਮ ਨਾਲ, ਚੁੱਪ ਕਰਕੇ ਬਹਿ ਜਾ, ਠੀਕ ਆ ਨਾ?
ਤੇ ਆ ਫਿਰ ਭੰਡਾਰਾ ਇੱਥੇ ਤੇ ਕਰੋ, ਭੰਡਾਰਾ ਲੱਗੇ।
ਕੋਈ ਹਾਸੇ ਵਾਲੀ ਹੈਗੀ ਸੀ, ਪਰ ਇਹ ਵੀਡੀਓ ਇਹਨਾਂ ਦਾ ਪੂਰਾ ਜ਼ੋਰ ਲੱਗ ਗਿਆ ਆਪਦੇ ਨੇ ਵੀ ਅਸੀਂ ਪਤਾ ਹੀ ਨਹੀਂ ਕਿੰਨਾ ਹੀ ਫਨੀ ਕਰਤਾ। ਇਹਦੀ ਕੰਪੀਟੀਸ਼ਨ ਚ ਜਾਨਵੀ ਦੀ ਵੇਖੋ,
ਹੈਲੋ ਗਾਇਸ, ਕਿਵੇਂ ਹੋ ਸਾਰੇ? ਅੱਜ ਮੈਂ ਖਾਣਾ ਹੀ ਸਪਰਾਊਟਸ ਜੋ ਕਿ
ਤੇ ਭਰੀ ਬੈਠੀ ਕਾਜੂ ਬਦਾਮਾਂ ਦੇ ਡੱਬੇ ਵੇਖ ਕੇ ਹੀ ਹਾਸਾ ਆਉਂਦਾ ਯਾਰ। ਉਹਨੂੰ ਜੈਨੂਅਨ ਕਰਦੀ ਆ ਸਾਰਾ ਕੁਝ, ਸਕ੍ਰਿਪਟਾਂ ਪੜ੍ਹ ਪੜ੍ਹ ਕੇ, ਸਕ੍ਰਿਪਟਡ ਕਰ ਕਰਕੇ ਵੀ ਨਹੀਂ ਸਾਲਿਆਂ ਤੋਂ ਹਾਸਾ ਆਉਂਦਾਗਾ। ਫਿਰ ਵੀ ਇਹਨਾਂ ਨੂੰ ਉਹ ਲਾਉਣੇ ਪੈਂਦੇ ਹਾਸੇ ਵਾਲੇ, ਲੋਕਾਂ ਨੂੰ ਦੱਸਣਾ ਪੈਂਦਾ ਵੀ ਹੁਣ ਹੱਸੋ ਸਾਡੀ ਗੱਲ ਤੇ। ਲੋਕਾਂ ਨੂੰ ਸਗੋਂ ਉੱਥੇ ਉਸ ਪੁਆਇੰਟ ਤੇ ਆ ਕੇ ਗੁੱਸਾ ਚੜਦਾ ਵੀ ਇਹ ਕਰੀ ਕੀ ਜਾਂਦੇ ਆ। ਅੱਗੇ ਇਹਦਾ ਘਰ ਵਾਲਾ, ਉਹਦੀ ਗੱਲ ਸੁਣੋ ਮਾੜੀ ਜੀ।
ਇੰਨੀ ਬੁਰੀ ਆਂ ਤੇ ਮੈਨੂੰ ਘਰੋਂ ਕੱਢ ਕਿਉਂ ਨਹੀਂ ਦਿੰਦੇ?
ਘਰੋਂ ਕੱਢ ਦੂੰਗਾ, ਤੂੰ ਚੱਲ ਜਾਏਂਗੀ?
ਨਹੀਂ, ਕਦੀ ਵੀ ਨਹੀਂ।
ਮੈਂ ਦੱਸਦਾ ਇਹਨੂੰ ਕਿਉਂ ਨਹੀਂ ਘਰੋਂ ਕੱਢ ਸਕਦਾ ਉਹ, ਕਿਉਂਕਿ ਘਰ ਦਾ ਰੈਂਟ ਕਿੱਥੋਂ ਨਿਕਲੂ, ਜਿਹੜੀਆਂ ਕਰੇਟਾ ਘੁੰਮਦੀਆਂ, ਬਰੇਜਾ ਘੁੰਮਦੀਆਂ, ਤੇਲ ਕਿੱਥੋਂ ਪਊਗਾ, ਇਹਦੀਆਂ ਫ੍ਰੀ ਦੇ ਸੂਟ ਆਉਂਦੇ ਆ, ਫ੍ਰੀ ਦੀਆਂ ਸਪਾਂਸਰ ਆਉਂਦੀਆਂ ਆ ਜਿਹੜੀਆਂ, ਉਹ ਕਿੱਥੋਂ ਆਉਣਗੀਆਂ ਜੇ ਤੈਨੂੰ ਘਰੋਂ ਕੱਢਤਾ ਤਾਂ। ਵੀਡੀਓ ਸਾਲੇ ਸਗੋਂ ਖੁਸ਼ ਹੋ ਕੇ ਬਣਾਉਣਗੇ, ਜਿਨ੍ਹਾਂ ਦਾ ਪਤਾ ਹੈ ਵੀ ਲੋਕ ਇਸ ਵੀਡੀਓ ਤੇ ਗਾਲਾਂ ਕੱਢਣਗੇ। ਵਲੌਗਿੰਗ ਹੈ ਨਾ ਇਹਨਾਂ ਦੀ, ਜਿਹੜੀ ਵੱਡੇ 30-30 ਮਿੰਟਾਂ ਦੇ ਵਲੌਗ ਆ, ਉਹਨਾਂ ਦੀ ਬਾਅਦ ਚ ਗੱਲ ਕਰਾਂਗੇ। ਉਹ ਤਾਂ ਬਈ ਯਾਰ ਦਿਮਾਗ ਖਰਾਬ ਕਰਨ ਵਾਲੀ ਗੱਲ ਆ ਭਾਈ।
ਸੋਹਣੀਆਂ ਸੋਹਣੀਆਂ ਫਰਾਕਾਂ ਨਿਆਣਿਆਂ ਦੀਆਂ, ਆਪਾਂ ਵੀ ਪਾਵਾਂਗੇ ਇਦਾਂ ਦੀਆਂ ਫਰਾਕਾਂ ਪਾਇਆ ਕਰਨੀਆਂ ਨਿਆਣਿਆਂ ਨੂੰ।
ਮੈਡਮ ਜੀ, ਇਹ ਕੁੱਤੋਂ ਵਾਸਤੇ।
ਉਹ ਦੁਕਾਨ ਵਾਲਾ ਵੀ ਆਂਦਾ ਹੋਣਾ ਵੀ ਕੀ ਯਾਰ, ਕਿਹੋ ਜਿਹੇ ਬੰਦੇ ਆਏ ਫਿਰਦੇ ਆ, ਸਾਲਿਆਂ ਨੇ ਨਾ ਕੁਝ ਲੈਣਾ ਨਾ ਕਰਨਾ, ਮੈਨੂੰ ਵੀ ਆਂਦੇ ਆ ਵੀ ਬੋਲ ਵਿੱਚ ਇਹ ਤਾਂ ਕੁੱਤਿਆਂ ਵਾਲੀਆਂ। ਇਹ ਬੇਸ਼ਰਮ ਆ ਬੰਦੇ, ਇਹ ਇਹਨਾਂ ਨੇ ਵਿਊਆਂ ਲਈ ਕੁੱਤਿਆਂ ਵਾਲੀਆਂ ਵੀ ਪਾ ਦੇਣਗੇ ਜਵਾਕਾਂ ਨੂੰ। ਇਹਨਾਂ ਨੇ ਕਹਿ ਦੇਣਾ ਕੋਈ ਚੱਕਰ ਨਹੀਂ ਪੁੱਤ, ਕੁੱਤੇ ਨੇ ਪਾਈਆਂ ਸੀਗੀਆਂ ਪਾ ਲਾ, ਵਿਊ ਆਉਣਗੇ, ਆਪਾਂ ਵੀਡੀਓ ਦਾ ਥੰਬਨੇਲ ਲਾਵਾਂਗੇ ਵੀ ਕੁੱਤੇ ਵਾਲੀ ਡਰੈਸ ਅੱਜ ਅਸੀਂ ਜਵਾਕ ਨੂੰ ਪਵਾਤੀ।
ਵੈਸੇ ਨਾ ਕਈ ਲੋਕਾਂ ਨੂੰ ਹੁੰਦਾ ਕਿਤੇ ਠੰਡ 'ਚ ਮੀਂਹ ਨਾ ਆ ਜੇ, ਤੇ ਸਾਡੇ ਵਰਗਿਆਂ ਨੂੰ ਹੁੰਦਾ ਕਿਤੇ ਗਰਮੀ 'ਚ ਪ੍ਰਾਹੁਣੇ ਨਾ ਆ ਜਾਣ, ਉਂਤਰਾ ਚਾਹ ਪਾਣੀ ਤੇ ਸਾਰਾ ਕੁਝ ਸਾਨੂੰ ਹੀ ਕਰਨਾ ਪੈਂਦਾ ਤੇ।
ਸੋਚੋ ਇਹਦੀਆਂ ਜਿੰਨੀਆਂ ਵੀਡੀਓ ਦੇਖ ਲਈਆਂ ਆ, ਇਹ ਸਾਰੀਆਂ ਹਾਸਿਆਂ ਵਾਲੀਆਂ ਸੀ, ਇਹਨੇ ਹਸਾਉਣ ਵਾਸਤੇ ਪਾਈਆਂ ਸੀ, ਕਮੇਡੀ ਕੀਤੀ ਸੀ ਇਹ। ਆਹ ਵੀ ਵੀਡੀਓ ਇਹਨੇ ਕਮੇਡੀ ਕੀਤੀ ਸੀ ਵੀ ਸਾਡੇ ਪ੍ਰਾਹੁਣੇ ਆ ਜਾਂਦੇ, ਸਾਨੂੰ ਉਹਦੀ ਟੈਨਸ਼ਨ ਰਹਿੰਦੀ ਆ। ਨੰਬਰ ਇਹ ਕਿਸੇ ਨੂੰ ਵੀ ਨਹੀਂ ਛੱਡਦੇ ਯਾਰ, ਨਾ ਇਹ ਸਾਲੇ ਆਪਦੇ ਰਿਸ਼ਤੇਦਾਰਾਂ ਨੂੰ ਛੱਡਣ, ਨਾ ਸੀਰੀ ਪਾਲੀਆਂ ਨੂੰ ਛੱਡਣ, ਨਾ ਇਹ ਆਪਦੀ ਸੱਸ ਸਹੁਰੇ ਨੂੰ ਛੱਡਣ।
ਸਾਰਾ ਦਿਨ ਵੀਡੀਓ ਵੇਖਦੀ ਰਹਿੰਦੀ ਆ, ਨੂੰਹ ਕੋ ਕੈਸੇ ਕਾਬੂ ਮੇ ਕरें। ਓ ਨੋ ਨਾ।
ਕੀ ਆਂਦਾ ਤੂੰ ਕਿੱਥੇ ਹੱਥ ਹੁੰਨੀ ਆ, ਤੂੰ ਤਾਂ ਜਿਹੜਾ ਕੋਈ 50-60 ਹਜ਼ਾਰ ਕਮਾਉਣੀ ਆ, ਤੂੰ ਤਾਂ ਪੈਰ ਨਹੀਂ ਲੱਗਣ ਦਿੰਦੀ ਹੋਣੀ ਸਾਰਿਆਂ ਦੇ, ਵੀ ਭੈਣ ਦੇ ਨੇ ਮੇਰੇ ਕਰਕੇ ਘਰ ਚੱਲਦਾ ਆ, ਤੁਸੀਂ ਮੈਨੂੰ ਰੋਕਣ ਵਾਲੇ ਕੌਣ ਆ। ਇੱਕ ਹੋਰ ਗੱਲ, ਇੱਕ ਜਦੋਂ ਇਹਨਾਂ ਵਲੌਗਰਾਂ ਕੋਲੇ, ਚਗਲਾਂ ਕੋਲੇ 4 ਰੁਪਈਏ ਆ ਜਾਂਦੇ ਨਾ, ਉਦੋਂ ਹੀ ਮੂੰਹ ਚੱਕ ਲੈਂਦੇ ਆ ਬਈ ਇਹ ਚੰਡੀਗੜ੍ਹ ਨੂੰ। ਹੁਣ ਇਹਦੀ ਸੱਸ ਤੇ ਇਹਦਾ ਸਹੁਰਾ, ਉਹ ਮੁੰਡੇ ਦੇ ਮਾਂ ਪਿਓ ਬੁੱਢੇ ਹੋਏ ਪਏ ਆ ਯਾਰ, ਉਹ ਅੱਜ ਤਾਈਂ ਉਹ 30-35 ਸਾਲਾਂ ਦਾ ਹੋ ਗਿਆ, ਉਹਨਾਂ ਨੇ ਉਹਨੂੰ ਪਾਲਿਆ ਹੋਊਗਾ ਪਿੰਡ 'ਚ ਰੱਖ ਕੇ, ਤੇ ਆਹ ਪਿੱਛੇ ਜਿਹੇ ਮਹੀਨਾ ਕੁ ਹੋ ਗਿਆ ਟਿੰਡ ਫੁੜੀ ਇਹਨਾਂ ਨੇ ਚੱਕਿਆ ਆਪਦਾ ਸਾਰਾ ਤੇ ਚੰਡੀਗੜ੍ਹ ਜਾ ਵੜੇ, ਉੱਥੇ ਕਿਰਾਏ ਤੇ ਰਹਿਣ ਲੱਗ ਪਏ, ਉਹਨਾਂ ਦੋਵਾਂ ਜਣਿਆਂ ਨੂੰ ਇੱਥੇ ਛੱਡਤਾ। ਸਾਡਾ ਤਾਂ ਕੰਮ ਆ ਬਈ ਸਾਡਾ, ਅਸੀਂ ਤਾਂ ਆਪਦੇ ਕੰਮ ਪਿੱਛੇ ਜਾਣਾ। ਉਹ ਕਿਹੜਾ ਕੰਮ ਆ ਤੁਸੀਂ ਕੰਜਰਪੁਣਾ ਕਰਨਾ ਜਿਹੜਾ ਇੱਥੇ ਕਰੀ ਜਾਂਦੇ ਸੀ, ਉਹ ਤੁਸੀਂ ਉੱਥੇ ਜਾ ਕੇ ਕਰਨਾ। ਵੀ ਅਸੀਂ ਤਾਂ ਚੰਡੀਗੜ੍ਹ ਰਹਿੰਦੇ ਆ, ਸਾਡਾ ਹਜੇ ਤਾਈਂ ਉਹੋ ਜਿਹਾ ਨਾਂ ਨਹੀਂ ਆਇਆ ਅਗਰ ਵਲੌਗਰਾਂ ਦੂਜੇ ਕ੍ਰੀਏਟਰਾਂ ਤਰ੍ਹਾਂ ਜੇ ਇਹੋ ਜਿਹੀ ਚਰਚਾ 'ਚ ਉਹ ਰਹਿੰਦੇ ਆ, ਉਹ ਲਿਆਉਣਾ ਹੈ ਇਹਨਾਂ ਨੇ ਵੀ 2 ਨੰਬਰ ਦੇ ਕੰਮਾਂ 'ਚ ਸਾਡਾ ਨਾਮ ਆਵੇ, ਸਾਡੀਆਂ ਵੀ ਵੀਡੀਓ ਲੀਕ ਹੋਣ, ਵਿਊ ਨਹੀਂ ਨਾ ਆਉਂਦੇ, ਵਿਊ 30,000 40,000 ਵਿਊ ਰਹਿ ਜਾਂਦਾ ਆ ਵੀਡੀਓ ਤੇ। ਐਡਾਂ ਕਰਦੇ ਆ ਇੰਨੇ ਬੰਦਿਆਂ ਦੀਆਂ, ਇਹ ਐਡਾਂ ਕਰਦੇ ਆ ਨਾ, ਵੇਖਿਓ।
ਸਤਿ ਸ਼੍ਰੀ ਅਕਾਲ ਜੀ, ਤੇ ਅੱਜ ਲੈ ਕੇ ਆਏ ਤੁਹਾਡੇ ਵਾਸਤੇ ਆਪਾਂ ਵਰਕ ਫਰੋਮ ਹੋਮ ਓਪਰਚੁਨਿਟੀ, ਯਾਨੀ ਕਿ ਤੁਸੀਂ ਘਰੇ ਬੈਠੇ ਆਰਾਮ ਨਾਲ ਪੈਸੇ ਕਮਾ ਸਕਦੇ ਪਰ ਕੰਮ ਕਰਕੇ।
ਉਹ ਐਡ ਕਰਦੇ ਆ ਇਹ work from home the, comment off ਆ। ਇਹਦੀ ਆਈਡੀ ਜਾ ਕੇ ਵੇਖ ਲਓ ਜੇ, ਬਹੁਤ ਐਡਾਂ ਕੀਤੀਆਂ ਹੋਈਆਂ ਇਹਨੇ, ਕਦੇ ਵਰਕ ਫਰੋਮ ਹੋਮ ਦੀਆਂ, ਕਦੇ ਆਫ, ਵੀ ਲੋਕ ਸੱਚਾਈ ਆ ਕੇ ਵਿੱਚ ਕਮੈਂਟ ਨਾ ਕਰ ਦੇਣ, ਕਿਉਂਕਿ ਜਿਹੜੇ ਬੰਦਿਆਂ ਨੇ ਪੈਸੇ ਦਿੱਤੇ ਹੁੰਦੇ ਆ ਐਡ ਕਰਨ ਦੇ, ਉਹਦਾ ਟਾਰਗੇਟ ਹੁੰਦਾ ਵੀ ਸਾਨੂੰ ਇੰਨੇ ਵਿਊ ਚਾਹੀਦੇ ਆ ਇਸ ਵੀਡੀਓ ਤੇ। ਦੇ ਡੱਕੇ ਦਾ ਨਹੀਂ ਉਹ ਬੰਦਿਆਂ ਦਾ ਸੋਚਦੇ ਵੀ ਜਿਨ੍ਹਾਂ ਦੇ ਸਿਰ ਤੋਂ ਲੋਕਾਂ ਦੇ ਅਸੀਂ ਵਿਊ ਲਈ ਜਾਂਦੇ ਆ, ਅਸੀਂ ਉਹਨਾਂ ਨੂੰ ਧੱਕੇ ਮਾਰੀ ਜਾਂਦੇ ਆ ਵੀ ਧੱਕੇ ਨਾਲ ਬੰਦਿਆਂ ਨੂੰ ਪੈਸੇ ਜਮ੍ਹਾਂ ਕਰਾਓ, ਆਪੇ ਫਸਦੇ ਆ ਤਾਂ ਫਸਦੇ ਫਿਰਨ।
ਅੱਛਾ, ਤੇ ਕਰਨਾ ਕੀ ਪੈਣਾ ਉਹਦੇ ਲਈ?
ਕਰਨਾ ਕੀ ਆ, ਆਈਡੀ ਮੈਂਸ਼ਨ ਕੀਤੀ ਹੈ ਕਮਲਦੀਪ 3541 ਦੀ, ਉੱਥੇ ਤੁਸੀਂ ਜਾਓ, ਉਹਨਾਂ ਦੇ ਪੇਜ 'ਚ ਇੱਕ ਫਾਰਮ ਆ, ਉਹਨੂੰ ਫਿਲ ਕਰੋ ਤੇ ਆਪੇ ਤੁਹਾਡੇ ਨਾਲ ਉਹਨਾਂ ਨੇ ਕਨੈਕਟ ਕਰ ਲੈਣਾ।
5-7 ਹਜ਼ਾਰ ਮਿਲ ਗਿਆ। ਚਗਲ ਬੰਦੇ ਆ ਬਈ ਇਹ ਸਿਰੇ ਦੇ। ਇਹਨਾਂ ਤੋਂ ਚੰਗੀ ਮੈਂ ਜਾਨਵੀ ਨੂੰ ਕਿਉਂ ਕਿਹਾ, ਕੰਪੀਟੀਸ਼ਨ ਇਹਨਾਂ ਦਾ ਦੰਦਾਂ ਨੂੰ ਲੈ ਕੇ ਆ। ਜਾਨਵੀ ਆਂਦੀ ਵੀ ਮੇਰੀ ਖੂਬਸੂਰਤੀ ਬਹੁਤ ਆ ਤੇ ਇਹ ਆਂਦੀ ਆ ਵੀ ਮੇਰੀ ਖੂਬਸੂਰਤੀ, ਪਰ ਜਾਨਵੀ ਬਈ ਸਹੀ ਆ, ਉਹ ਵਿਚਾਰੀ ਲੋਕਾਂ ਨੂੰ ਡਾਈਟ ਪਲਾਨ ਤਾਂ ਦਿੰਦੀ ਆ, ਚੱਲ ਭਾਵੇਂ ਕਿਵੇਂ ਹੀ ਉਹ ਕਮਲ ਮਾਰ ਜਾਂਦੀ ਆ, ਕੁਛ ਵੀ ਕਰ ਜਾਂਦੀ ਆ, ਉਹ ਲੋਕਾਂ ਨੂੰ ਦੱਸਦੀ ਤਾਂ ਹੈ, ਸਿਹਤ ਦਾ ਤਾਂ ਦੱਸਦੀ ਆ, ਤੁਸੀਂ ਫਰੂਟ ਖਾਓ, ਤੁਸੀਂ ਨਾਰੀਅਲ ਪਾਣੀ ਪੀਓ।
ਹੈਲੋ ਗਾਇਸ, ਕਿਵੇਂ ਹੋ ਸਾਰੇ? ਸਤਿ ਸ੍ਰੀ ਅਕਾਲ। ਤੁਹਾਨੂੰ ਪਤਾ ਮੇਰੀ ਖੂਬਸੂਰਤੀ ਦਾ ਰਾਜ ਨਾਰੀਅਲ ਪਾਣੀ ਵੀ ਆ। ਅੱਜ ਮੈਂ ਪੂਰੀ ਨਾਰੀਅਲ ਦੀ ਰੇਹੜੀ।
ਇਹ ਕੰਜਰਾਂ ਨੇ ਸਿਰਫ ਆਪ ਦਾ ਮੁੱਖ ਰੱਖਿਆ ਆ, ਉਹ ਲੋਕਾਂ ਨੂੰ ਤਾਂ ਨਾਲ ਲੈ ਕੇ ਚੱਲਦੀ ਆ। ਹੁਣ ਇਹਨਾਂ ਦੇ ਮੇਨ ਵਲੌਗ ਵੱਲ ਚੱਲਦੇ ਆ। ਵੇਂਦੇ ਨਹੀਂ, ਟੈਨਸ਼ਨ ਨਾ ਲਓ, ਕਿਉਂਕਿ ਵਿੱਚ ਵਾਲਾ ਮੈਨੂੰ ਮੂੰਹ ਜਵਾਨੀ ਰਟੇ ਵੇ ਇਹਨਾਂ ਦੇ ਵਲੌਗ, ਮੈਂ ਤੁਹਾਨੂੰ ਉਹੀ ਦੱਸ ਦੂੰਗਾ। ਥੰਬਨੇਲ ਦਿਖਾਉਣਾ ਆ ਤੁਹਾਨੂੰ ਮੈਂ ਇਹਨਾਂ ਦੇ। ਨੂੰਹ ਸੱਸ ਨੇ ਕੀਤੀ ਰੱਜ ਕੇ ਸ਼ਾਪਿੰਗ। ਹੁਣ ਇਸ ਵਲੌਗ 'ਚ ਪਤਾ ਕੀ ਹੋਊਗਾ? ਕੈਮਰਾਮੈਨ ਇਹਦਾ ਘਰ ਵਾਲਾ ਹੋਣਾ ਆ। ਘਰੋਂ ਜਦੋਂ ਇਹ ਗੱਡੀ 'ਚ ਬੈਠੇ ਹੋਣੇ ਆ, ਕੈਮਰਾ ਉਹਦਾ ਔਨ ਹੋ ਗਿਆ ਹੋਣਾ, ਫੋਨ ਤੇ ਵਲੌਗਿੰਗ ਕਰਦੇ ਹੁੰਦੇ ਆ, ਫੋਨ ਔਨ ਹੋ ਗਿਆ ਹੋਣਾ, ਦੁਕਾਨ ਤੇ ਪਹੁੰਚੇ ਹੋਣੇ, ਉੱਥੇ ਇਹਨਾਂ ਦੀਆਂ ਚਵਲਾਂ ਮਾਰਨੀਆਂ ਸ਼ੁਰੂ ਹੋ ਗਈਆਂ ਹੋਣੀਆਂ ਵੀ ਨਾ ਮੈਂ ਤਾਂ ਆਹ ਸੂਟ ਨਹੀਂ ਲੈਣਾ, ਤੂੰ ਲੈ ਲਾ, ਇਹ ਤਾਂ ਮਹਿੰਗਾ ਆ, ਹੋਰ ਦਿਖਾ ਵੀ ਭਾਈ। ਇਹੋ ਜਿਹਾ ਕੁਝ ਕਰਕੇ ਇਹਨਾਂ ਦੀ ਕੋਈ ਘੱਟ ਨਹੀਂ ਹੁੰਦਾਗਾ ਵੀ ਅੱਧਾ ਘੰਟਾ ਉੱਥੇ ਬੈਠੇ ਆ, ਉਹ ਅੱਧਾ ਘੰਟੇ ਦੀ ਵੀਡੀਓ ਉਵੇਂ ਹੀ ਚੱਲੀ ਜਾਂਦੀ ਹੁੰਦੀ ਹੈ ਤੇ ਲੋਕ ਉਹਨੂੰ ਵੇਖੀ ਵੀ ਜਾਂਦੇ ਹੁੰਦੇ ਆ। ਯਾਰ ਪਤਾ ਨਹੀਂ ਕੀ ਹਿਸਾਬ ਆ, ਇਹਨਾਂ ਤੋਂ ਅੱਕਦੇ ਨਹੀਂਗੇ। ਤੇ ਉਹ ਕਰ ਕੁਰ ਕੇ ਮੁੜ ਕੇ ਪੈਸੇ ਦੇਣ ਵਾਰੀ ਨਾ ਵੀ ਸਾਨੂੰ ਤਾਂ ਲੈਸ ਕਰ। ਕੈਮਰਾਮੈਨ ਉਹੀ ਰਹਿੰਦਾ ਹੈ ਇਹਨਾਂ ਦਾ ਘਰ ਵਾਲਾ ਹੀ। ਤੇ ਲੈਸ ਲੂਸ ਕਰਾ ਕੇ ਪੈਸੇ ਦੇ ਕੇ ਤੇ ਘਰੇ ਆ ਕੇ ਕਹਿ ਦੇਣਗੇ ਚੰਗਾ ਬਈ ਲਾਈਕ ਸ਼ੇਅਰ ਕਮੈਂਟ ਕਰ ਦਿਓ। ਆਹਾ ਇਹਨਾਂ ਦੇ ਵਲੌਗ ਹੁੰਦੇ ਆ, ਕੋਈ ਮੱਤ ਨਹੀਂ ਵਿੱਚ ਇਹਨਾਂ ਨੇ ਦੇਣੀ ਕੋਈ ਵੀ। ਜੇ ਤੁਸੀਂ ਜਾਣਕਾਰੀ ਦੇਣ ਲੱਗੀਆਂ ਤਾਂ 1-1.5 ਮਿੰਟ 'ਚ ਸਾਰੀ ਚੀਜ਼ ਕਵਰ ਹੋ ਸਕਦੀ ਹੈ ਹਨਾ, ਵੀ ਤੁਸੀਂ ਮੇਨ ਮੇਨ ਚੀਜ਼ ਦਿਖਾ ਦਿਓ ਵੀ ਆਹ ਸੂਟ ਆ ਇੰਨੇ ਦਾ, ਇੰਨੇ ਦਾ, ਆਹ ਸੋਹਣਾ ਜਾਂ ਮਾੜਾ। ਜਿੰਨਾ ਲੰਮਾ ਚੱਲੀ ਜਾਊਗਾ ਉਨੇ ਪੈਸੇ ਜੁੜੀ ਜਾਣੇ ਆ, ਵਿਊ ਜੁੜੀ ਜਾਣੇ ਆ, ਉਨਾ ਟਾਈਮ ਜੁੜੀ ਜਾਣਾ ਆ। ਆਹ ਸਾਰੇ ਵਲੌਗਾਂ ਦੇ ਵਿੱਚ ਆਹੀ ਕੁਝ ਹੁੰਦਾ। ਇਹਨਾਂ ਦੇ ਘਰੋਂ ਜਾਂਦੇ ਆ, ਜੇ ਲੱਡੂ ਲੈਣ ਗਏ ਆ ਤਾਂ ਲੱਡੂਆਂ ਵਾਲੇ ਨਾਲ ਆਹ ਖਾ ਲਿਆ, ਆਹ ਸਵਾਦ ਆ, ਤੁਸੀਂ ਆਹ ਲੈ ਲਓ, ਇੱਕ ਅੱਧੀ ਵਾਰੀ ਬਸ ਚੁੰਬੜ ਲੈਂਦੇ ਇੱਕ ਦੂਜੇ ਨੂੰ, ਬਸ ਆਹ ਕੁਛ। ਥੰਬਨੇਲ ਵੇਖੋ ਇਹਨਾਂ ਦੇ, ਨਿਊ ਬੁਟੀਕ ਪਾਰਟੀ, ਕਿਉਂ ਛੱਡਿਆ ਸੀ ਆਪਣਾ ਪੁਰਾਣਾ ਫਲੈਟ। ਹੁਣ ਇਹਨਾਂ ਨੇ ਐਂ ਲਿਖਿਆ ਵੀ ਕਿਉਂ ਛੱਡਿਆ ਸੀ ਆਪਣਾ ਪੁਰਾਣਾ ਫਲੈਟ, ਵੀ ਲੋਕਾਂ ਨੂੰ ਐਂ ਲੱਗੂਗਾ ਵੀ ਇਹਨਾਂ ਨੂੰ ਕਿਤੇ ਧੱਕੇ ਧੁੱਕੇ ਮਾਰ ਕੇ ਕੱਢਿਆ ਜਾਂ ਲੋਕ ਵੇਖਣ ਆਉਣਗੇ। ਵਿੱਚ ਉਹੀ ਚਵਲਾਂ, ਇੱਥੇ ਸਾਨੂੰ ਰੈਂਟ ਜ਼ਿਆਦਾ ਸੀ, ਇੱਥੇ ਸਾਡੇ ਗੱਡੀ ਨਹੀਂ ਖੜੀ ਹੁੰਦੀ, ਇਹੋ ਜਿਹਾ ਕੁਛ ਕਰ ਕੁਰ ਕੇ ਸਾਡੇ ਟਾਈਮ ਟਪਾ ਦਿੰਦੇ ਆ। ਇਹ ਮੋਟਾ ਦਿਮਾਗ ਆ ਨਾ ਬਈ ਇਹਨਾਂ ਦੇ। ਇੱਕ ਸੀਸਾ ਲੈਣ ਜਾਣਗੇ ਨਾ, ਉਹਦੇ ਤੇ 30 ਮਿੰਟਾਂ ਦਾ ਵਲੌਗ ਬਣਾ ਦਿੰਦੇ ਆ ਕਿ ਤੁਸੀਂ ਸੀਸਾ ਲੈ ਕੇ ਆਏ ਆ, ਇਹਦੇ ਵਿੱਚ ਸ਼ਕਲ ਜ਼ਿਆਦਾ ਸਾਫ਼ ਦਿੰਦੀ ਆ, ਇਹ ਟੁੱਟੂਗਾ ਨਹੀਂ। ਆਹ ਵਲੌਗਾਂ ਦੇ ਇਹਦੇ ਥੰਬਨੇਲ ਆ ਬਈ, ਇਹ ਵਿੱਚ ਤਾਂ ਇਹਨਾਂ ਦੇ ਵੇਖਣ ਦਾ ਕੋਈ ਵੀ ਫਾਇਦਾ ਨਹੀਂ। ਤੇ ਜਿਹੜੇ ਬੰਦੇ ਇਹਨਾਂ ਦੇ ਭਗਤ ਆ ਨਾ, ਇਹਨਾਂ ਨੂੰ ਆ ਕੇ ਮੰਨਦੇ ਆ ਵੀ ਦੀਦੀ ਜੀ ਤਾਂ ਬਹੁਤ ਅੱਛੇ ਵਲੌਗਰ ਆ, ਉਹ ਬੰਦਿਆਂ ਨਾਲ ਮੈਂ ਗਰੰਟੀ ਕਰਦਾ ਆ ਬਈ ਤੁਸੀਂ ਚਾਰ ਵਲੌਗ ਇਹਨਾਂ ਦੇ ਚਾਰ, ਕੋਈ ਵੀ ਚਾਰ ਲਗਾਤਾਰ ਵੇਖ ਕੇ ਦਿਖਾ ਦਿਓ, ਜੇ ਤੁਹਾਨੂੰ ਗੁੱਸਾ ਨਾ ਚੜਨ ਲੱਗ ਜਾ ਮੈਨੂੰ ਤਾਂ ਕਹੋ ਜੀ। ਵਿੱਚ ਇੰਨੀਆਂ ਭੈੜੀਆਂ ਭੈੜੀਆਂ ਇਹ ਗੱਲਾਂ ਕਰਦੇ ਨੇ, ਇੰਨੀਆਂ ਭੈੜੀਆਂ ਭੈੜੀਆਂ ਜਿਹੜੀਆਂ ਨੂੰ ਸੁਣ ਕੇ ਐਂ ਜੀ ਕਰਦਾ ਵੀ ਇਹਨਾਂ ਦੇ ਚਪਲੀ ਲਾ ਕੇ ਮਾਰੇ ਸਿਰ ਸੁਰ 'ਚ। ਬਚੀ ਖੜੇ ਸੀ ਇਹਨਾਂ ਦੀਆਂ, ਹਜੇ ਤਾਈਂ ਕੋਈ ਉਹੋ ਜਿਹੀ ਚੀਜ਼ ਲੀਕ ਨਹੀਂ ਹੋਈ। ਹੁਣ ਪਹਿਲਾਂ ਤਾਂ ਇਹਨਾਂ ਦੀਆਂ ਬਹੁਤ ਹੋ ਰੱਖੀਆਂ ਆ ਵਿਆਹ ਤੋਂ ਪਹਿਲਾਂ ਵਾਲੀਆਂ, ਉਹ ਤਾਂ ਕਰਤੂਤਾਂ ਇਹਨਾਂ ਦੀਆਂ ਕਾਲੀਆਂ ਹੀ ਆ। ਸਾਰੇ ਵਲੌਗਰ ਜਿੰਨੇ ਬਣੇ ਆ ਨਾ, ਉੱਥੋਂ ਹੀ ਇਹਨਾਂ ਨੂੰ ਹਾਈਪ ਮਿਲੀ ਆ, ਆਪਦੀਆਂ ਵੀਡੀਓ ਇਹਨਾਂ ਦੀਆਂ ਲੀਕ ਲੂਕ ਹੁੰਦੀਆਂ ਰਹੀਆਂ। ਉਦੋਂ ਬਾਅਦ ਇਹ ਸਾਲੇ ਸਾਰੇ ਵਲੌਗਰ ਬਣ ਗਏ। ਜਿੰਨੇ ਵੀ ਵਲੌਗਰ ਆ ਸਾਰਿਆਂ ਨੇ ਆਪਦੀਆਂ ਵੀਡੀਓ ਲੀਕ ਕਰ ਕਰਕੇ ਉਹ ਬਣੇ ਆ, ਵੀ ਉਹਨਾਂ ਦੇ ਵਿੱਚੋਂ ਹੀ ਇੱਕ ਆ। ਤੇ ਹੁਣ ਇਹ ਚੰਡੀਗੜ੍ਹ ਜਾ ਵੜੇ, ਦੁਬਾਰਾ ਨਵਾਂ ਸੱਪ ਕੱਢਿਆ ਲਓ, ਉੱਥੇ ਤਾਂ ਹੀ ਗਏ ਆ ਘਰੇ। ਫਿਰ ਥੋੜ੍ਹੀ ਜਿਹੀ ਸੰਗ ਸ਼ਰਮ ਆਉਂਦੀ ਆ ਨਾ ਘਰਦਿਆਂ ਦੀ, ਉੱਥੇ ਹੁਣ ਵੇਖੋ ਜੇ ਇਹਨਾਂ ਦੇ ਕੁੱਤ ਕਲੇਸ਼, ਇਹਨਾਂ ਦੇ ਵਲੌਗ ਵੇਖੋ ਜੇ ਵਲਗਰ ਹੁੰਦੇ ਕਿਵੇਂ। ਮੈਂ ਤਾਂ ਇਹੀ ਬੇਨਤੀ ਕਰੂੰਗਾ ਬਈ ਸਾਰਿਆਂ ਨੂੰ, ਇਹ ਬੰਦੇ ਬਹੁਤ ਇਰੀਟੇਟਿੰਗ ਆ, ਇਹਨਾਂ ਨੂੰ ਵੇਖ ਕੇ ਗੁੱਸਾ ਚੜ੍ਹਦਾ ਆ, ਬੰਦਾ ਕੋਈ ਆਪਦਾ ਫੋਨ ਫਾਨ ਭੰਨ ਦੂਗਾ ਇਹਨਾਂ ਨੂੰ ਵੇਖਦਾ ਵੇਖਦਾ। ਜੀ ਆਣਾ ਬਾਈ, ਜੇ ਤੁਹਾਨੂੰ ਨਹੀਂ ਨਾ ਯਕੀਨ, ਤੁਸੀਂ ਇਹਨਾਂ ਦੇ 4 ਵਲੌਗ ਵੇਖ ਲਓ ਜੀ ਵਿਦਆਊਟ ਬ੍ਰੇਕ, ਮੈਂ ਨਾ ਤੁਹਾਡਾ ਦਿਮਾਗ ਘੁੰਮ ਜੂਗਾ, ਤੁਸੀਂ ਆਖੋਗੇ ਵੀ ਲੱਭ ਜਾਣਾ ਕਿਤੇ ਮੇਰੇ ਸਾਲੇ, ਇਹਨਾਂ ਦੇ ਦੰਦੀਆਂ ਵੱਢ ਵੱਢ ਖਾ ਜਾਈਏ ਇਹਨਾਂ ਨੂੰ। ਚਲੋ ਠੀਕ ਆ ਬਈ, ਇੱਥੇ ਵੀਡੀਓ ਖਤਮ ਕਰਦੇ ਆ। ਚੈਨਲ ਕਰ ਲਓ ਆਪਣਾ ਸਬਸਕ੍ਰਾਈਬ। ਵੀਡੀਓ ਸੀਗੀ ਅੱਜ ਉਹਦੀ, ਉਹ ਬ੍ਰੈਡਾਂ ਵਾਲੀ ਕੁੜੀ ਨਹੀਂ, ਉਹਨੂੰ ਬਿੱਗ ਬੌਸ ਵਾਲਿਆਂ ਨੇ ਮਾਰੀ ਲੱਤ, ਕੱਢਤਾ ਘਰੋਂ ਬਾਹਰ ਤੇ, ਪਰ ਕੋਈ ਚੱਕਰ ਨਹੀਂ, ਉਹਦੀਆਂ ਇੰਟਰਵਿਊਆਂ ਹੀ ਆ ਜਾਂਦੇ ਪੂਰੀਆਂ, ਉਹਦੇ ਨਾਲ ਕਰਾਂਗੇ ਗੱਲਬਾਤ। ਉਧਰੋਂ ਮੈਨੂੰ ਇਹ ਟੱਕਰ ਗਈ, ਉਧਰੋਂ ਜਾਨਵੀ ਟੱਕਰ ਗਈ, ਇਹਨਾਂ ਦਾ ਕੰਪੀਟੀਸ਼ਨ ਸੀਗਾ। ਚਲੋ ਠੀਕ ਆ ਬਈ, ਜਾਂਦੀ ਜਾਂਦੀ ਵਾਰੀ ਜਾਨਵੀ ਤੁਹਾਨੂੰ ਗੁੱਡ ਮਾਰਨਿੰਗ ਕਹੂ ਜੀ, ਉਹ ਸੁਣ ਲਓ ਜੇ। ਓਕੇ।
ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਕੀ ਹਾਲ ਜੇ? ਓ ਗੁੱਡ ਨਾਈਟ ਹੀ, ਸੌਰੀ ਸੌਰੀ।